ਗੁਰਦਾਸਪੁਰ। ਬੀਤੇ ਦਿਨ ਅਸਾਮ ਦੇ ਗੁਹਾਟੀ ਨਜ਼ਦੀਕ ਸੜਕ ਦੇ ਨਿਰਮਾਣ 'ਚ ਕੰਮ ਕਰ ਰਹੇ ਫੌਜ ਦੇ ਗ੍ਰਿਫ ਵਿਭਾਗ 'ਚ ਕ੍ਰੇਨ ਆਪਰੇਟਰ ਵਜੋਂ ਸੇਵਾ ਨਿਭਾ ਰਹੇ ਕਰਮਬੀਰ ਸਿੰਘ ਨੇ ਡਿਊਟੀ ਦੌਰਾਨ ਸ਼ਹਾਦਤ ਦਾ ਜਾਮ ਪੀਤਾ ਹੈ। ਦੱਸ ਦਈਏ ਕਿ ਸੜਕ ਦੇ ਨਿਰਮਾਣ 'ਚ ਕੰਮ ਕਰਦਿਆਂ ਇੱਕ ਪਹਾੜੀ ਦੇ ਪੱਥਰ ਕ੍ਰੇਨ ਉੱਤੇ ਆ ਡਿੱਗੇ, ਜਿਸ ਨਾਲ ਪੱਥਰਾਂ ਦੇ ਹੇਠਾਂ ਦਬ ਜਾਣ ਕਾਰਨ ਕਰਮਬੀਰ ਸਿੰਘ ਸ਼ਹੀਦ ਹੋ ਗਿਆ। ਸ਼ਹੀਦ ਕਰਮਵੀਰ ਸਿੰਘ ਦੀ ਮ੍ਰਿਤਕ ਦੇਹ ਸ਼ੁੱਕਰਵਾਰ ਨੂੰ ਪਿੰਡ ਪੁੱਜੀ ਹੈ। ਪਿੰਡ ਦੇ ਸਰਪੰਚ ਸੁਖਵਿੰਦਰ ਸਿੰਘ ਅਤੇ ਪਿੰਡ ਵਾਸੀਆਂ ਵੱਲੋਂ ਪੂਰੇ ਮਾਣ ਸਨਮਾਨ ਨਾਲ ਮ੍ਰਿਤਕ ਦੇਹ ਨੂੰ ਕਾਦੀ ਚੁੰਗੀ ਬਟਾਲਾ ਤੋਂ ਵੱਡੇ ਕਾਫਲੇ ਦੇ ਰੂਪ 'ਚ ਲਿਜਾਇਆ ਗਿਆ ਤੇ ਪਿੰਡ ਦੀਵਾਨੀਵਾਲ ਕਲਾਂ 'ਚ ਫੌਜ ਦੀ ਟੁਕੜੀ ਵੱਲੋਂ ਸਰਕਾਰੀ ਸਨਮਾਨ ਦੇਣ ਉਪਰੰਤ ਅੰਤਿਮ ਸੰਸਕਾਰ ਕੀਤਾ ਗਿਆ। ਤੁਸੀਂ ਦੇਖ ਰਹੇ ਹੋ DS news Punjab, ਪੱਤਰਕਾਰ ਅਸ਼ੋਕ ਜਿਰੇਵਾਲ ਦੀ ਦਵਿੰਦਰ ਸਿੰਘ ਦੀ ਖਾਸ ਰਿਪੋਰਟ। ਧੰਨਵਾਦ।
ਬੋਲੇ ਸੋ ਨਿਹਾਲ।
ਲਿਫਾਫਾ ਕਿਹਨੂੰ ਫੜਾਇਆ ਸੀ ਵੀਰੇ?
ਬੋਲੇ ਸੋ ਨਿਹਾਲ।
ਭਾਜੀ, ਥੋੜਾ
ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ। ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਆ ਕਾ ਨਾਉ ਨ ਦਾਵੈ ਧਾਇ। ਸਭ।
तीन, चार। एक, दो, ਸੱਤ। दो, तीन, चार।
Back, back, position.
एक, दो।
Head down. Guard, ਕੰਧੇ ਹੱਥ।
दो, तीन, चार।
ਗਾਰਡ ਵਿਚਰ ਜਨ।
1, 2, 3, 4, 5, 6, 7, 8।
ਕਰਨੈਲ ਸਿੰਘ।
ਕਿੰਨੇ ਡੈਥ ਹੋਈ, ਕੀ ਲੱਗਦਾ ਸੀ ਤੁਹਾਡੇ?
ਬੇਟਾ ਦੇ।
ਬਾਬੂ ਜੀ, ਕਦੋਂ ਪਤਾ ਲੱਗਾ ਤੇ ਕਿਸ ਤਰ੍ਹਾਂ ਡੈਥ ਹੋਈ?
ਇਹਦਾ ਆਪਣੇ 7 ਤਰੀਕ ਨੂੰ ਪਤਾ ਲੱਗਾ। ਮੈਂ ਆਪ ਗਿਆ ਉੱਥੇ ਪਟਨਾ ਸਾਹਿਬ, ਪਟਨਾ ਸਾਹਿਬ ਗਏ ਹਾਂ, ਉਹਦੇ ਗੋਬਿੰਦ ਸਿੰਘ ਦਾ ਜਨਮ ਦਿਨ ਸੀ, ਉੱਥੇ ਗਏ ਹਾਂ ਮਨਾਉਣ। ਉੱਥੇ ਸਾਨੂੰ ਪਤਾ ਲੱਗਿਆ ਵੀ ਆਹ ਕੰਮ ਹੋਇਆ। ਉੱਦਾਂ ਮੈਂ ਵਾਪਸੀ ਆਉਂਦਾ 7 ਤਰੀਕ ਨੂੰ, ਤੇ 7 ਤਰੀਕ ਆਉਂਦਿਆਂ ਮੈਨੂੰ ਪਤਾ ਲੱਗਾ ਵੀ ਆਹ ਨਹੀਂ ਪਤਾ ਲੱਗ ਗਿਆ ਵੀ ਆਹ ਕੰਮ ਹੋਇਆ। ਤੇ ਸਰਕਾਰਾਂ ਦੇ ਇੱਦਾਂ ਦੇ ਕੰਮ ਨੇ, ਵੱਡੇ ਕੰਮ ਨੇ। ਪਹਾੜ ਦਾ ਮੱਥਾ ਲਾਇਆ ਸੀ ਬੇਟੇ ਨੇ। ਸਾਡੇ ਵਾਸਤੇ ਸਾਡਾ ਹੀਰਾ ਪੁੱਤ ਵੀ ਪਹਾੜ ਨਾਲ ਮੱਥਾ, ਪਹਾੜ ਦਾ ਪਹਾੜ ਹੀ ਉਹਦੇ ਉੱਤੇ ਆਉਣ ਲੱਗਾ। ਤੁਹਾਡੀਆਂ ਫੋਟੋਆਂ 'ਚ ਹੋਣਾ ਵੇਖਿਆ ਤੁਹਾਂ। ਤੇ ਅੱਗੋਂ ਮਹਾਰਾਜ ਜਾਣਦਾ ਵੀ ਕੀ ਉਹਨਾਂ ਵਿਚਾਰੇ ਨਾਲ ਬਣਿਆ, ਕਿੱਦਾਂ ਹੋਇਆ।
ਕੀ ਗੱਲਬਾਤ ਤੁਹਾਡੇ ਨਾਲ ਸ਼ੁਰੂ ਐਂਡ ਤੇ ਕੀ ਗੱਲਬਾਤ ਕੀਤੀ ਸੀ ਯਾਰ ਲਾਸਟ ਵੇਲੇ, ਉਹ ਮਾੜਾ ਜਿਹਾ ਫੋਨ ਤੇ ਕੋਈ ਗੱਲਬਾਤ ਤੁਹਾਡੀ ਹੋਈ?
ਐਵੇਂ ਸਾਨੂੰ ਅਸੀਂ ਗੱਡੀ ਲਾਉਣਾ ਸੀ ਸਵੇਰੇ ਦਾ ਵੀ ਟਰੱਕ ਨਾਲ ਜਾਣਾ ਕਿ ਮੈਂ ਟਿਕਟਾਂ ਕਰਾ ਦਾ ਇੱਥੋਂ। ਮੈਂ ਕਹਿੰਦਾ ਸੰਗਤ ਨਾਲ ਆਇਆ, ਸੰਗਤ ਨਾਲ ਹੀ ਜਾਵਾਂਗੇ। ਕਹਿੰਦਾ ਚਲੋ ਤੁਹਾਡੀ ਮਰਜ਼ੀ ਨਾਲ ਟਿਕਟਾਂ ਕਰਾ ਦੇਣਾ ਸੀ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ ਗੀ। ਉੱਦਾਂ ਹੀ ਬਸ ਇੱਦਾਂ ਹੱਸ ਕੇ ਖੇਡਦੇ ਰਹੇ, ਕੋਈ ਗੱਲ ਹੀ ਨਹੀਂ, ਗੱਲਾਂ ਬਾਤਾਂ ਕਰਦੇ ਰਹੇ ਹਾਂ, ਕੋਈ ਗੱਲਬਾਤ ਨਹੀਂ। ਇੱਦਾਂ ਬਸ ਅਸੀਂ ਆ ਗਏ ਹਾਂ ਉੱਥੋਂ। ਇੱਧਰ ਨੂੰ ਆਉਂਦਿਆਂ ਆਹ ਜੀ ਨੂੰ ਪਤਾ ਲੱਗਾ ਵੀ ਅਗਲਾ ਕੰਮ ਹੋ ਗਿਆ ਨਾ।
ਕੌਣ ਕੌਣ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਤੇ ਦੋਵੇਂ ਜੀ ਹਾਂ ਆ ਸਾਡੇ ਸੱਜਣ ਇਹਨਾਂ ਦੇ ਨਾਲ ਹੀ ਇਕੱਠੇ ਆਉਂਦੇ, ਇਕੱਠੇ ਗੱਲਬਾਤ ਹੀ।
ਕੀ ਮੰਗ ਰੱਖਣਾ ਚਾਹੁੰਦੇ ਸਰਕਾਰ ਕੋਲ ਇਹਨਾਂ ਵਾਸਤੇ, ਇਹਨਾਂ ਦੇ ਬੇਟੇ ਵਾਸਤੇ?
ਸਰਕਾਰ ਕੋਲ ਜੋ ਸਰਕਾਰਾਂ ਅੱਜ ਕੱਲ੍ਹ ਪਤਾ ਕਿਸਾਨੀ ਗਰੀਬੀ ਦਾ ਵਾ, ਉਹ 2.5 ਕਿੱਲੇ ਜ਼ਮੀਨ ਆ, ਉਹਦੇ ਆਸਰੇ ਦੇ ਨਾਲ ਆੜੀ ਹੈ, ਅਸੀਂ ਤੁਰੇ ਫਿਰਦੇ ਹਾਂ। ਸਾਡੇ ਵਾਸਤੇ ਉਹ ਜ਼ਿਆਦਾ ਇਸ ਵਾਸਤੇ ਇਹ ਕੰਮ ਇਹ ਗਿਆ।
ਬੜਾ ਵੱਡਾ ਦੁੱਖ ਹੁੰਦਾ ਪਿਓ ਵਾਸਤੇ ਬੇਟੇ ਦੀ ਲਾਸ਼ ਦਾ।
ਕੀ ਕੀਤਾ, ਸਾਡੇ ਕੋਲ ਜਵਾਬ ਹੀ ਨਹੀਂ ਕੋਈ ਹੋਣ ਡਿਆ, ਹੁਣ ਕੀ ਕਰੀਏ? ਸਾਡੇ ਮੂੰਹ ਵਿੱਚ ਤਾਂ ਨਿਕਲਦਾ ਨਹੀਂ, ਕੀ ਕਰੀਏ ਹੁਣ।
ਪਹਾੜ ਉਹਦੇ ਤੇ ਕਾਹਦਾ ਡਿੱਗਾ ਪਹਾੜ ਤੇ?
ਬਸ।
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ ਜੀ।
ਸਰ, ਪਰਿਵਾਰ ਵਾਸਤੇ ਬੜਾ ਔਖਾ ਕੰਮ ਹੋਇਆ ਵੀ ਜਿਹੜਾ ਬੇਟੇ ਦੀ ਡੈਥ ਹੋ ਗਈ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਬੇਵਕਤੀ ਮੌਤ ਜਿਹੜੀ ਆ ਸਾਡੇ ਬੱਚੇ ਦੀ, ਕਰਮਵੀਰ ਦੀ ਹੋਈ ਆ। ਬੜੇ ਗਰੀਬੀ ਦਾਅਵੇ ਦੇ ਵਿੱਚ ਪਰਿਵਾਰ ਜਿਹੜਾ ਸੀ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਬਸ਼ਰ ਕਰ ਰਿਹਾ ਆ ਤੇ ਬੱਚਾ ਜਿਹੜਾ ਸੀ ਆਪਣੇ ਮਾਤਾ ਪਿਤਾ ਤੇ ਬੱਚਿਆਂ ਨੂੰ ਬੁੱਕਲ 'ਚ ਲੈ ਕੇ ਗੁਜ਼ਾਰਾ ਕਰ ਰਿਹਾ ਸੀਗਾ। ਬੇਵਕਤੀ ਮੌਤ ਦੇ ਕਾਰਨ ਜਿੱਥੇ ਵੱਡਾ ਦੁੱਖ ਆ, ਉੱਥੇ ਮਾਣ ਵੀ ਮੈਂ ਮਹਿਸੂਸ ਕਰਦੇ ਆ ਕਿ ਸਾਡਾ ਬੱਚਾ ਜਿਹੜਾ ਆ ਉਹ ਇਸ ਦੇਸ਼ ਦੀਆਂ ਹੱਦਾਂ ਸਰਹੱਦਾਂ ਦੇ ਉੱਤੇ ਅਰੁਣਾਚਲ ਦੇ ਵਿੱਚ ਦੇਸ਼ ਦੀ ਸੇਵਾ ਦੇ ਕੌਮ ਦੇ ਕੰਮ ਆਇਆ ਆ। ਮੇਰਾ ਜਥੇਬੰਦੀ ਵੱਲੋਂ ਸਰਕਾਰ ਨੂੰ ਅਪੀਲ ਆ ਕਿ ਸਰਕਾਰ, ਪੰਜਾਬ ਸਰਕਾਰ ਬਣਦੇ ਬੈਨੀਫਿਟ ਦੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਸਹੀ ਤਰੀਕੇ ਨਾਲ ਪੂਰੀ ਕਰ ਦੇਵੇ ਤਾਂ ਕਿ ਪਰਿਵਾਰ ਨੂੰ ਧਰਵਾਸ ਹੋ ਸਕੇ ਤੇ ਕੇਂਦਰ ਸਰਕਾਰ ਦੇ ਜਿਹੜੇ ਆਪਣੇ ਬੈਨੀਫਿਟ ਨੇ ਉਹ ਆਲਰੇਡੀ ਜਿਹੜੇ ਆ ਉਹ ਇਨ ਪ੍ਰੋਸੈਸ ਨੇ ਤੇ ਪੰਜਾਬ ਸਰਕਾਰ ਵੀ ਇਹਦੇ ਲਈ ਵੱਡੀ ਜਿਹੜੀ ਮਦਦ ਆ ਜੋ ਪਰਿਵਾਰ ਦੇ ਬੈਨੀਫਿਟ ਬਣਦੇ ਆ ਉਹਨਾਂ ਨੂੰ ਜਾਰੀ ਕਰੇ। ਮੈਂ ਪੂਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਸਟੇਟ ਦੇ ਵੱਲੋਂ ਇਸ ਬੇਵਕਤੀ ਮੌਤ ਦੇ ਉੱਤੇ ਪਰਿਵਾਰ ਦੇ ਨਾਲ ਡੂੰਘਾ ਦੁੱਖ ਵਿਅਕਤ ਕਰਦਾ ਜੀ। ਧੰਨਵਾਦ।
ਮਹਾਂਵੀਰ ਸਿੰਘ।
ਸਰ, ਕੀ ਜਿਹੜੀ ਡੈਥ ਹੋਈ, ਕਿਹਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਤੇ?
ਬ੍ਰਦਰ ਹੀ ਜੀ ਵੱਡਾ ਮੇਰਾ।
ਦੱਸ ਦਿਓ ਮਾੜਾ ਜਿਹਾ ਉਹਨਾਂ ਬਾਰੇ।
ਹਾਂਜੀ।
ਉਹਨਾਂ ਬਾਰੇ ਦੱਸ ਦਿਓ, ਕਿਸ ਤਰ੍ਹਾਂ ਸੁਭਾਅ ਸੀ?
ਬਹੁਤ ਵਧੀਆ ਹੈ ਜੀ ਸੁਭਾਅ ਦਾ ਤਾਂ ਇੰਨਾ ਵਧੀਆ ਕੋਈ ਕਹਿ ਨਹੀਂ ਸਕਦੇ। ਵੇਖੋ ਜੀ, ਆਹ ਤਿੰਨਾਂ ਚੌਂ ਪਿੰਡਾਂ ਦੀ ਸੰਗਤ ਖਲੋਤੀ ਹੈ, ਇੱਕ ਪਿਆਰ ਕਰਕੇ ਖੜੀ ਹੈ ਜੀ। 4-5 ਦਿਨ ਤੋਂ ਬਸ ਵੇਟ ਕਰ ਰਹੇ ਆ ਵੀ ਕਦੋਂ ਡੈੱਡ ਬਾਡੀ ਆਏ ਤੇ ਅਸੀਂ ਉਹਦੇ ਦਰਸ਼ਨ ਕਰੀਏ। ਬਹੁਤ ਵਧੀਆ ਸੁਭਾਅ ਦੇ ਹਨ।
ਅੱਜ ਪਿੰਡ ਸਾਰਾ ਇਕੱਠਾ ਹੋਇਆ ਵਾ ਦਾ।
ਹਾਂਜੀ, ਪਿੰਡ ਸਾਰਾ ਜੀ, ਇੱਕ ਪਿੰਡ ਨਹੀਂ, ਪੰਜ ਛੇਆਂ ਪਿੰਡਾਂ ਦੀ ਸੰਗਤ ਆਈ ਹੈ ਜੀ। ਅਜੇ ਘਰ ਵੀ ਸਾਡੇ ਵੀ ਮੰਨ ਲਓ ਸੰਗਤ ਬੈਠੀ ਹੈ ਪੂਰੀ।
ਪਰਿਵਾਰ 'ਚ ਇਹਨਾਂ ਦਾ ਸੁਭਾਅ ਕਿੱਦਾਂ ਦਾ ਸੀ ਜਦੋਂ ਘਰ ਆਉਂਦੇ ਸੀ?
ਬਹੁਤ ਵਧੀਆ ਜੀ, ਬਹੁਤ ਮਲਾਪੜੇ ਹਨ, ਬਹੁਤ ਵਧੀਆ ਇਨਸਾਨ ਹਨ।
ਤੇ ਫੈਮਿਲੀ ਵਾਸਤੇ ਤਾਂ ਬੜਾ ਵੱਡਾ ਘਾਟਾ ਹੈ।
ਬੜਾ ਵੱਡਾ ਘਾਟਾ ਜੀ।
ਭਾਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਅਨੰਤਵੀਰ ਸਿੰਘ ਹੈ ਜੀ।
ਅੱਜ ਪਾਪਾ ਤੁਹਾਡੇ ਲੱਗਦੇ ਸੀ ਡੈਥ?
ਹਾਂਜੀ।
ਫਿਰ ਕਿੱਦਾਂ ਗੁਜ਼ਾਰਾ ਚੱਲਣਾ, ਕਿੱਦਾਂ, ਕਿੱਥੇ ਡੈਥ ਹੋਈ, ਕੀ ਮਾੜਾ ਜਿਹਾ ਦੱਸ ਦਿਓ।
ਭਾਅ ਜੀ, ਡੈਥ ਦਾ ਸਾਨੂੰ ਫੋਨ ਆਇਆ, ਸਾਨੂੰ 3 ਵਜੇ ਫੋਨ ਆਇਆ ਕਿ ਉਹਨਾਂ ਦੇ ਉੱਤੇ ਮਤਲਬ ਕਿ ਪਹਾੜੀ ਡਿੱਗ ਗਈ ਹੈ ਅਤੇ ਉਹ ਨਹੀਂ ਰਹੇ। ਅਤੇ ਉਹ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ। ਉਹ ਸਵੇਰੇ ਬਸ 11 ਵਜੇ ਗੱਲ ਹੋਈ ਉਹਨਾਂ ਨਾਲ, ਉਹ ਤੋਂ ਬਾਅਦ ਗੱਲ ਨਹੀਂ ਹੋਈ। ਉਹ ਤੋਂ ਬਾਅਦ ਸਾਨੂੰ ਕਈ ਫੋਨ ਆਏ ਆ ਅਨਨੋਨ ਨੰਬਰਾਂ ਤੋਂ। ਉਹ ਪੁੱਛਦੇ ਰਹੇ ਸਾਨੂੰ ਕਿ ਉਹਨਾਂ ਦਾ ਨੰਬਰ, ਕੋਈ ਇਨਫੋਰਮੇਸ਼ਨ ਪੁੱਛਦੇ ਰਹੇ ਸਾਨੂੰ। ਅਸੀਂ ਟੈਨਸ਼ਨ 'ਚ ਆ ਗਏ ਕਿ ਕੀ ਗੱਲ ਹੋਈ। ਅਸੀਂ ਅੱਗੋਂ ਉਹਨਾਂ ਦੇ ਫਿਰ ਦੋਸਤਾਂ ਨੂੰ ਪੁੱਛਿਆ ਅਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਹਾਂ। ਫਿਰ ਉਹਨਾਂ ਦੇ ਸ਼ਾਮ ਕੁ 6 ਕੁ ਵਜੇ ਤੱਕ ਸਾਨੂੰ ਕਾਲ ਆਈ ਆ ਕਿ ਉਹਨਾਂ ਦੇ ਉੱਤੇ ਪਹਾੜੀ ਡਿੱਗ ਗਈ ਅਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇੱਦਾਂ। ਹਾਂਜੀ।
ਲਾਸਟ ਵਾਰ ਤੁਹਾਡੀ ਗੱਲ ਹੋਈ ਸੀ, ਕੀ ਗੱਲਬਾਤ ਕੀਤੀ ਤੁਹਾਡੇ ਨਾਲ, ਕਿਸ ਤਰ੍ਹਾਂ?
ਗੱਲਬਾਤ ਸਾਡੀ ਉਹੀ ਨੋਰਮਲ, ਜਿਵੇਂ ਕਹਿੰਦੇ ਸਾਡੇ ਨਗਰ ਕੀਰਤਨ ਨਿਕਲਿਆ ਸੀ ਅਤੇ ਉਹ ਕਹਿੰਦੇ ਸੀ ਕਿ ਸੇਵਾ ਸੇਵਾ ਕਰੀਂ ਅਤੇ ਸ਼ਾਮ ਨੂੰ ਮੈਂ ਗੱਲ ਕਰਾਂਗਾ, ਅਤੇ ਬਾਅਦ 'ਚ ਸ਼ਾਮ ਨੂੰ ਗੱਲ ਨਹੀਂ ਹੋਈ, ਬਾਅਦ 'ਚ ਗੱਲ ਹੀ ਨਹੀਂ ਹੋਈ।
ਪਾਪਾ ਦੇ ਸੁਪਨੇ ਕੀ ਸੀ ਹੈਗੇ ਤੁਹਾਨੂੰ ਬਣਾਉਣ?
ਪਾਪਾ ਦੇ ਸੁਪਨੇ ਇਹ ਸੀ ਕਿ ਮਤਲਬ ਕਿ ਆਪਣੇ ਤੋਂ ਵੱਡੀ ਪੋਸਟ 'ਤੇ ਅਫਸਰ, ਨੌਕਰੀ ਵਧੀਆ ਕਿ ਸੈਟਲ ਹੋ ਜਾਣ। ਉਹਨਾਂ ਦਾ ਇਹੀ ਸੁਪਨਾ ਸੀ।
ਘਰ 'ਚ ਕਮਾਉਣ ਵਾਲਾ ਕੌਣ ਸੀ?
ਘਰ 'ਚ ਕਮਾਉਣ ਵਾਲੇ ਮੇਰੇ ਚਾਚੂ, ਦਾਦੂ ਅਤੇ ਬਸ।
ਬੜਾ ਔਖਾ ਹੋ ਜਾਂਦਾ ਪਰਿਵਾਰ ਵਾਸਤੇ।
ਅਤੇ ਹਾਂਜੀ।
ਹਾਂਜੀ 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 ਸਰਪੰਚ ਸਾਹਿਬ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਖਵਿੰਦਰ ਸਿੰਘ।
ਸਰਪੰਚ ਸਾਹਿਬ, ਅੱਜ ਜਿਹਨਾਂ ਦੀ ਡੈਥ ਹੋਈ ਹੈ, ਕਿੱਥੇ ਹੋਈ ਹੈ, ਕੌਣ ਸੀ ਹੈਗੇ?
ਇਹਨਾਂ ਦੀ ਡਿਊਟੀ ਜੀ ਸੀ ਅਰੁਣਾਚਲ, ਉੱਥੇ ਕ੍ਰੇਨ ਆਪਰੇਟਰ ਸੀਗੇ ਆਪਣੇ ਮਹਿਕਮੇ 'ਚ, ਤੇ ਉਹ ਸਲਾਈਡ ਹੋ ਗਈ ਉੱਥੇ ਪਹਾੜੀ।
ਥੋੜ੍ਹਾ ਥੱਲੇ।
ਹਾਂਜੀ, ਤੇ ਉਹ
ਪਰਿਵਾਰ 'ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਉਹਨਾਂ ਦਾ ਮਾਤਾ ਪਿਤਾ, ਪਤਨੀ, ਇੱਕ ਬੇਟਾ ਹੈ 14 ਸਾਲ ਦਾ।
ਬੜਾ ਔਖਾ ਹੁੰਦਾ ਪਰਿਵਾਰ ਵਾਸਤੇ।
ਬਹੁਤ ਜੀ, ਪਹਾੜ ਨਾਲ ਟੱਕਰ ਉੱਥੇ ਲਈ ਤੇ ਪਹਾੜ ਡਿੱਗਣ ਵਾਲੀ ਗੱਲ ਆ ਜੀ ਪਰਿਵਾਰ ਤੇ ਵੀ, ਤੇ ਜਵਾਨ ਨੇ ਵੀ ਪਹਾੜ ਨਾਲ ਹੀ ਮੱਥਾ ਲਾਇਆ ਸੀ।
ਤੁਹਾਡੀ ਪਰਿਵਾਰ ਨਾਲ ਗੱਲਬਾਤ ਹੋਈ ਹੋਊਗੀ ਪਰਿਵਾਰ ਨਾਲ?
ਹਾਂਜੀ, ਮੇਰਾ ਭਤੀਜਾ ਸੀਗਾ ਜੀ। ਹਾਂਜੀ, ਤੇ ਜਿੱਦਣ ਇਹਨਾਂ ਦੇ ਇਸ ਤਰ੍ਹਾਂ ਹੁੰਦੇ ਆ, 7 ਤਰੀਕ ਨੂੰ ਹੋਏ ਆ, 12 ਵਜੇ ਤੱਕ ਫੋਨ ਆਉਂਦਾ ਰਿਹਾ। 2:30 ਵਜੇ ਇਹ ਹਾਦਸਾ ਹੋਇਆ ਤੇ ਸਾਨੂੰ 5:30 ਫੋਨ ਆਇਆ।
ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ?
ਸੁਭਾਅ ਦੀ ਗੱਲ ਕਰੀਏ ਤੇ ਮੇਰੇ ਕੋਲ ਕੋਈ ਬਿਆਨ ਹੀ ਨਹੀਂ ਕਰ ਸਕਦਾ, ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ। ਇੰਨਾ ਵਧੀਆ ਸੁਭਾਅ ਤੇ ਮਲਾਪੜਾ, ਰੱਬ ਵਰਗਾ ਰੂਹ ਹੀ ਉਹ ਜੀ।
ਕਿੰਨਾ ਕੁ ਚਿਰ ਹੋ ਗਿਆ ਸੀ ਉਹਨਾਂ ਨੂੰ ਫੇਰਾ ਮਾਰ ਕੇ ਗਏ?
21 ਦਸੰਬਰ ਨੂੰ ਗਏ ਆ ਛੁੱਟੀ ਕੱਟ ਕੇ।
ਤੁਹਾਨੂੰ ਕਦੋਂ ਪਤਾ ਲੱਗਿਆ ਡੈਥ ਹੋ ਗਈ, ਕਿੱਦਾਂ ਪਤਾ ਲੱਗਾ?
ਸਾਨੂੰ 5:30 ਫੋਨ ਆਇਆ ਸ਼ਾਮ ਨੂੰ 7 ਤਰੀਕ ਨੂੰ। ਹਾਂਜੀ।
ਕਿਹੜੀ ਬਟਾਲੀਅਨ ਸੀ ਪਤਾ?
ਇਹ ਗ੍ਰਿਫ ਜੀ।